ਚੁਣਾਵੀ ਆਫ਼ਰ ਤੇ ਭੜਕੇ ਮੂਸੇਵਾਲੇ ਦੇ ਪਿਤਾ Balkaur Singh, ਕਿਹਾ ਮੈਂ ਆਪਣੀ ਸਿਆਸੀ ਵਰਤੋਂ ਨਹੀਂ ਹੋਣ ਦਿਆਂਗਾ ਤੇ ਜੇ ਮਨ ਹੋਇਆ ਤਾਂ ਹੀ ਜਾਵਾਂਗਾ ਸਿਆਸਤ 'ਚ। ਬੀਤੇ ਦਿਨੀ ਚੋਣਾਂ ਬਾਰੇ ਆਇਆ ਸੀ ਰਾਜਾ ਵੜਿੰਗ ਦਾ ਬਿਆਨ। ਅਕਾਲੀ ਦਲ ਦੇ ਵਿੱਚ ਵਾਪਸੀ ਕਰ ਸਕਦੇ ਨੇ ਮਨਜੀਤ ਸਿੰਘ ਜੀਕੇ। ਕੱਲ੍ਹ ਸੁਖਬੀਰ ਸਿੰਘ ਬਾਦਲ ਕਰਵਾਉਣਗੇ ਘਰ ਵਾਪਸੀ। News18 ਤੇ ਬੋਲੇ ਜੀਕੇ, ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਵਧ ਰਹੇ ਹਾਂ ਅੱਗੇ। ਪੰਜਾਬ ਸਰਕਾਰ ਨੇ ਮਾਤਮੀ ਬਿਗਲ ਵਜਾਉਣ ਵਾਲਾ ਫੈਸਲਾ ਲਿਆ ਵਾਪਸ। ਸੀਐਮ ਮਾਨ ਨੇ ਖੁਦ ਟਵੀਟ ਕਰਕੇ ਦਿੱਤੀ ਜਾਣਕਾਰੀ। ਬੋਲੇ, ਸ਼ਹਾਦਤ ਵਾਲੇ ਦਿਨਾਂ ਦੇ ਵਿੱਚ ਨਹੀਂ ਚਾਹੁੰਦਾ ਕੋਈ ਵੀ ਵਾਦ ਵਿਵਾਦ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਐਸਜੀਪੀਸੀ ਨੇ ਜਤਾਇਆ ਸੀ ਇਤਰਾਜ਼। ਰੈਸਲਿੰਗ ਫੈਡਰੇਸ਼ਨ ਦੇ ਸਸਪੈਂਡ ਹੋਣ ਤੋਂ ਬਾਅਦ ਇੰਡੀਅਨ ਓਲੰਪਿਕ ਐਸੋਸੀਏਸ਼ਨ ਬਣਾਏਗੀ ਨਵੀਂ ਐਡ ਹੌਕ ਕਮੇਟੀ। ਕੁਸ਼ਤੀ ਸੰਘ ਦੇ ਕੰਮਕਾਜ ਤੇ ਰੱਖੇਗੀ ਨਜ਼ਰ। ਖੇਡ ਮੰਤਰਾਲੇ ਨੇ ਪ੍ਰਧਾਨ ਸੰਜੇ ਸਿੰਘ ਦੀ ਅਗਵਾਈ ਵਾਲੀ ਨਵੀਂ ਟੀਮ ਨੂੰ ਕੀਤਾ ਮੁਅੱਤਲ। ਰੈਸਲਿੰਗ ਫੈਡਰੇਸ਼ਨ ਨੂੰ ਸਸਪੈਂਡ ਕਰਨ ਤੇ ਬੋਲੇ ਸੰਜੇ ਸਿੰਘ, ਫੈਸਲੇ ਦੀ ਕਾਪੀ ਪੜ੍ਹਨ ਮਗਰੋਂ ਹੀ ਚੁੱਕਾਂਗਾ ਕੋਈ ਕਦਮ। ਤਾਂ ਬ੍ਰਿਜ ਭੂਸ਼ਣ ਨੇ ਕਿਹਾ, ਲੋਕਤੰਤਰੀ ਤਰੀਕੇ ਦੇ ਨਾਲ ਹੋਈਆਂ ਨੇ ਚੋਣਾਂ, ਫੈਡਰੇਸ਼ਨ ਲਵੇਗਾ ਕੋਈ ਫੈਸਲਾ। ਸਿੱਧੂ ਸਮਰਥਕਾਂ ਤੇ ਪੰਜਾਬ ਕਾਂਗਰਸ ਦਾ ਐਕਸ਼ਨ ਸ਼ੁਰੂ। ਪਾਰਟੀ ਖਿਲਾਫ ਬਿਆਨਬਾਜ਼ੀ ਕਰਨ ਤੇ ਯੂਥ ਆਗੂ ਸ਼ੈਰੀ ਰਿਆੜ ਨੂੰ ਨੋਟਿਸ ਜਾਰੀ। ਕਈ ਹੋਰ ਆਗੂਆਂ ਤੇ ਵੀ ਹੋ ਸਕਦੀ ਹੈ ਕਾਰਵਾਈ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਅੰਤਰਰਾਜੀ ਫਾਰਮਾ ਡਰੱਗ ਕਾਰਟੇਲ ਦਾ ਪਰਦਾਫਾਸ਼। 15 ਲੱਖ ਤੋਂ ਵੱਧ ਨਸ਼ੀਲੀਆਂ ਗੋਲੀਆਂ ਕੀਤੀਆਂ ਬਰਾਮਦ। ਦੋ ਕੈਦੀਆਂ ਸਮੇਤ 12 ਮੁਲਜ਼ਮ ਗ੍ਰਿਫਤਾਰ। ਬਠਿੰਡਾ 'ਚ ਬਦਮਾਸ਼ਾਂ ਵੱਲੋਂ ਪੁਲਿਸ ਦੀ ਪੀਸੀਆਰ ਗੱਡੀ ਤੇ ਫਾਇਰਿੰਗ। ਵਾਲ-ਵਾਲ ਬਚੇ ਪੁਲਿਸ ਮੁਲਾਜ਼ਮ, ਗੱਡੀ ਛੱਡ ਕੇ ਬਦਮਾਸ਼ ਹੋਏ ਫਰਾਰ। ਸਮਾਣਾ 'ਚ ਟਰੱਕ ਦੇ ਨਾਲ ਟਕਰਾਇਆ ਬਾਈਕ। ਹਾਦਸੇ ਦੇ ਵਿੱਚ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਦੀ ਹੋਈ ਮੌਤ, ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਚੌਥਾ ਸ਼ਖਸ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਚੁਣਾਵੀ ਆਫ਼ਰ ਤੇ ਮੂਸੇਵਾਲੇ ਦੇ ਪਿਤਾ Balkaur Singh ਭੜਕੇ ਨੇ। Balkaur Singh ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਨੇਤਾਵਾਂ ਦੇ ਲਈ ਮੇਰਾ ਪਰਿਵਾਰ ਸਿਰਫ ਇੱਕ Product ਹੈ, ਮੈਂ ਆਪਣੀ ਸਿਆਸੀ ਵਰਤੋਂ ਨਹੀਂ ਹੋਣ ਦੇਵਾਂਗਾ। Balkaur Singh ਨੇ ਕਿਹਾ ਕਿ ਜੇ ਮਨ ਹੋਇਆ ਤਾਂ ਸਿਆਸਤ ਦੇ ਵਿੱਚ ਜਾਵਾਂਗਾ, ਕਿਸੇ ਨੂੰ ਦੱਸ ਕੇ ਸਿਆਸਤ ਦੇ ਵਿੱਚ ਨਹੀਂ ਆਵਾਂਗਾ। ਦਰਅਸਲ ਬੀਤੇ ਦਿਨੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਚੋਣਾਂ ਨੂੰ ਲੈ ਕੇ ਜਿਹੜਾ ਕਿ ਬਿਆਨ ਦਿੱਤਾ ਗਿਆ ਸੀਗਾ, ਤਾਂ ਉਸੇ ਬਿਆਨ ਦਾ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ Balkaur Singh ਦੇ ਵੱਲੋਂ ਜਵਾਬ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਨੇਤਾਵਾਂ ਦੇ ਲਈ ਮੇਰਾ ਪਰਿਵਾਰ ਸਿਰਫ ਇੱਕ Product ਹੈ, ਮੈਂ ਆਪਣੀ ਸਿਆਸੀ ਵਰਤੋਂ ਨਹੀਂ ਹੋਣ ਦੇਵਾਂਗਾ। Balkaur Singh ਨੇ ਕਿਹਾ ਕਿ ਜੇ ਮਨ ਹੋਇਆ ਤਾਂ ਸਿਆਸਤ ਦੇ ਵਿੱਚ ਜਾਵਾਂਗਾ, ਕਿਸੇ ਨੂੰ ਦੱਸ ਕੇ ਸਿਆਸਤ ਦੇ ਵਿੱਚ ਨਹੀਂ ਆਵਾਂਗਾ।
ਛੋਟਾ ਜਿਹਾ ਸਰਪੰਚ ਹੈ ਇੱਕ ਪਿੰਡ ਦਾ। ਮੈਂ ਕਿਸੇ ਨੂੰ ਚਾਹ ਕੇ ਵੀ ਲੀਡਰ ਨਹੀਂ ਬਣਾ ਸਕਦਾ। ਮੈਂ ਕਿਸੇ ਦਾ ਕੀ ਕੀ ਔਕਾਤ ਹੈ ਮੇਰੀ? ਤੁਸੀਂ ਗਲਤ ਅੰਦਾਜ਼ੇ ਲਾਉਣੇ ਛੱਡ ਦਿਓ। ਤੁਸੀਂ ਰਾਜਨੀਤਿਕੀਆਂ ਕਰਨੀਆਂ, ਕਿਤੋਂ ਐਮਪੀ ਖੜੇ ਹੋਣਾ, ਕਿਤੋਂ ਐਮਐਲਏ ਹੋਣਾ, ਜੀ ਸਦਕੇ ਉਹ ਮੈਦਾਨ ਤੁਹਾਡੇ ਸਾਹਮਣੇ ਖਾਲੀ ਪਿਆ। ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ। ਤੁਹਾਨੂੰ ਮੇਰਾ ਪਰਿਵਾਰ ਸ਼ੁਭਦੀਪ ਦੇ ਜਿਉਂਦੇ ਜੀ ਵੀ ਪ੍ਰੋਡਕਟ ਸੀ, ਅੱਜ ਵੀ ਇੱਕ ਪ੍ਰੋਡਕਟ ਹੀ ਹੈ। ਤੁਸੀਂ ਸਾਨੂੰ ਯੂਜ਼ ਕਰਨਾ ਚਾਹੁੰਦੇ ਹੋ, ਇੰਨੀ ਕੁ ਸਮਝ ਮੈਨੂੰ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੈਂ ਤੁਹਾਥੋਂ ਯੂਜ਼ ਨਹੀਂ ਹੋਣਾ। ਬਸ ਜੋ ਮੇਰਾ ਹਾਲ ਹੈ, ਮੈਨੂੰ ਮੇਰੇ ਘਰੇ ਬੈਠਣ ਦਿਓ। ਜੇ ਮੇਰਾ ਰਾਜਨੀਤਿਕ ਮਨ ਹੋਇਆ ਮੈਂ ਜਾਊਂਗਾ। ਕਿਉਂ ਕਿ ਮੈਂ ਤੁਹਾਡੇ ਕੋਲੇ ਕਲੀਅਰ ਕਰਾਂ ਵੀ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ? ਮੈਨੂੰ ਕੀ ਲੋੜ ਹੈ ਦੱਸਣ ਦੀ? ਨਹੀਂ ਮਨ ਮੰਨਿਆ, ਮੈਂ ਨਹੀਂ ਜਾਂਦਾ, ਆਪਦੇ ਘਰੇ ਬੈਠੂੰਗਾ। ਤੁਹਾਡੇ ਕੋਲੇ ਵੀ ਹੱਕ ਹੈ, ਮੇਰੇ ਕੋਲੇ ਵੀ ਹੱਕ ਹੈ।
ਸੋ ਮੂਸੇਵਾਲੇ ਦੇ ਪਿਤਾ Balkaur Singh ਦਾ ਦਰਅਸਲ ਇਹ ਵੱਡਾ ਬਿਆਨ ਸਾਹਮਣੇ ਆਇਆ। ਜੇਕਰ ਜ਼ਿਕਰ ਰਾਜਾ ਵੜਿੰਗ ਦੇ ਉਸ ਬਿਆਨ ਦਾ ਕੀਤਾ ਜਾਵੇ ਤਾਂ 13 ਤਰੀਕ ਦਾ ਦਰਅਸਲ ਰਾਜਾ ਵੜਿੰਗ ਦਾ ਉਹ ਬਿਆਨ ਹੈ ਜਦੋਂ ਉਹਨਾਂ ਦੇ ਵੱਲੋਂ ਚੋਣਾਂ ਦਾ ਜ਼ਿਕਰ ਕੀਤਾ ਗਿਆ, ਜਿਸ ਦੇ ਬਾਅਦ ਹੀ ਹੁਣ ਮੂਸੇਵਾਲੇ ਦੇ ਪਿਤਾ Balkaur Singh ਨੇ ਇੱਕ ਤਰ੍ਹਾਂ ਦਾ ਉਸ ਸਵਾਲ ਦਾ, ਉਸ ਬਿਆਨ ਦਾ ਹੀ ਜਵਾਬ ਦਿੱਤਾ ਹੈ।
Balkaur Singh ਜੀ ਨੇ ਸਾਡੇ ਕੋਲੇ ਕਿਸੇ ਪ੍ਰਕਾਰ ਦੀ ਇੱਛਾ ਨਹੀਂ ਜਤਾਈ। ਅਗਰ Balkaur Singh ਜੀ ਇੱਛਾ ਜਤਾਉਣਗੇ ਜਾਂ ਉਹਨਾਂ ਦੀ ਇੱਛਾ ਹੋਏਗੀ, ਅਜੇ ਕਿਸੇ ਪ੍ਰਕਾਰ ਦੀ ਗੱਲ ਨਹੀਂ ਹੋਈ, ਤਾਂ Balkaur Singh ਜੀ ਮੋਸਟ welcome. ਸਾਨੂੰ ਇਸ ਤੋਂ ਚੰਗਾ ਕੁਝ ਹੋਰ ਹੋਏਗਾ ਹੀ। ਅਗਰ Balkaur Singh ਜੀ, ਅਸੀਂ ਪੁੱਛਾਂਗੇ Balkaur Singh ਜੀ ਨੂੰ, ਅਗਰ ਪਰਿਵਾਰ ਇਹ ਚਾਹੁੰਦਾ ਹੋਏਗਾ, ਇਹ ਪਰਿਵਾਰ ਦਾ ਡਿਸੀਜਨ ਹੈ। ਮੈਂ ਪਹਿਲੇ ਦਿਨ ਤੋਂ ਕਿਹਾ ਕਿ ਮੂਸੇ ਵਾਲੇ ਪਰਿਵਾਰ ਨਾਲ ਦਿਲੀ ਸੰਬੰਧ ਸੀਗਾ, ਦੋਸਤਾਨਾ ਸੰਬੰਧ ਸੀਗਾ, ਪਿਆਰ ਸੀਗਾ। ਉਹਨਾਂ ਨਾਲ ਕਦੇ ਰਾਜਨੀਤੀ ਦੀ ਗੱਲ ਇਸ ਪ੍ਰਕਾਰ ਨਹੀਂ ਕੀਤੀ। ਸ਼ੁਭਦੀਪ ਆਪ ਚਾਹੁੰਦੇ ਸਨ ਚੁਣਾਵ ਲੜਨਾ, ਇਸੇ ਕਰਕੇ ਉਹਨਾਂ ਨੂੰ ਪਾਰਟੀ ਨੇ ਲਿਆ ਕੇ, ਰਾਹੁਲ ਗਾਂਧੀ ਜੀ ਨੇ ਸਪੈਸ਼ਲੀ ਉਹਨਾਂ ਨੂੰ ਲੜਾਇਆ ਗਿਆ। ਅੱਜ ਵੀ ਅਗਰ ਮਾਤਾ ਜੀ Balkaur Singh ਜੀ ਅਗਰ ਇੱਛਾ ਜ਼ਾਹਿਰ ਕਰਨਗੇ ਬਤੌਰ ਪ੍ਰਧਾਨ ਤੇ ਉਹਨਾਂ ਦੇ ਪਰਿਵਾਰ ਦੇ ਨੇੜਲੇ ਸੰਬੰਧਾਂ ਚੋਂ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਪੁੱਛਾਂਗਾ, ਤਾਂ ਬਿਲਕੁਲ ਮੋਸਟ welcome, ਹੱਥ ਜੋੜ ਕੇ ਘਰੇ ਜਾ ਕੇ ਅਸੀਂ ਉਹਨਾਂ ਨੂੰ ਸਨਮਾਨ ਕਰਕੇ ਆਵਾਂਗੇ।
ਮੈਂ ਇੱਕ ਛੋਟਾ ਜਿਹਾ ਸਰਪੰਚ ਹਾਂ ਇੱਕ ਪਿੰਡ ਦਾ। ਮੈਂ ਕਿਸੇ ਨੂੰ ਚਾਹ ਕੇ ਵੀ ਲੀਡਰ ਨਹੀਂ ਬਣਾ ਸਕਦਾ। ਮੈਂ ਕਿਸੇ ਦਾ ਕੀ ਕੀ ਔਕਾਤ ਹੈ ਮੇਰੀ? ਤੁਸੀਂ ਗਲਤ ਅੰਦਾਜ਼ੇ ਲਾਉਣੇ ਛੱਡ ਦਿਓ। ਤੁਸੀਂ ਰਾਜਨੀਤਿਕੀਆਂ ਕਰਨੀਆਂ, ਕਿਤੋਂ ਐਮਪੀ ਖੜੇ ਹੋਣਾ, ਕਿਤੋਂ ਐਮਐਲਏ ਹੋਣਾ, ਜੀ ਸਦਕੇ ਉਹ ਮੈਦਾਨ ਤੁਹਾਡੇ ਸਾਹਮਣੇ ਖਾਲੀ ਪਿਆ। ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ। ਤੁਹਾਨੂੰ ਮੇਰਾ ਪਰਿਵਾਰ ਸ਼ੁਭਦੀਪ ਦੇ ਜਿਉਂਦੇ ਜੀ ਵੀ ਪ੍ਰੋਡਕਟ ਸੀ, ਅੱਜ ਵੀ ਇੱਕ ਪ੍ਰੋਡਕਟ ਹੀ ਹੈ।
ਤੁਸੀਂ ਸਾਨੂੰ ਯੂਜ਼ ਕਰਨਾ ਚਾਹੁੰਦੇ ਹੋ, ਇੰਨੀ ਕੁ ਸਮਝ ਮੈਨੂੰ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੈਂ ਤੁਹਾਥੋਂ ਯੂਜ਼ ਨਹੀਂ ਹੋਣਾ। ਬਸ ਜੋ ਮੇਰਾ ਹਾਲ ਹੈ, ਮੈਨੂੰ ਮੇਰੇ ਘਰੇ ਬੈਠਣ ਦਿਓ। ਜੇ ਮੇਰਾ ਰਾਜਨੀਤਿਕ ਮਨ ਹੋਇਆ ਮੈਂ ਜਾਊਂਗਾ। ਕਿਉਂ ਕਿ ਮੈਂ ਤੁਹਾਡੇ ਕੋਲੇ ਕਲੀਅਰ ਕਰਾਂ ਵੀ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ, ਮੈਨੂੰ ਕੀ ਲੋੜ ਹੈ ਦੱਸਣ ਦੀ? ਨਹੀਂ ਮਨ ਮੰਨਿਆ ਮੈਂ ਨਹੀਂ ਜਾਂਦਾ, ਆਪਦੇ ਘਰੇ ਬੈਠੂੰਗਾ। ਤੁਹਾਡੇ ਕੋਲੇ ਵੀ ਹੱਕ ਹੈ, ਮੇਰੇ ਕੋਲੇ ਵੀ ਹੱਕ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਅਕਾਲੀ ਦਲ ਦੇ ਵੱਲੋਂ ਰਵਨੀਤ ਬਿੱਟੂ ਤੇ ਪਲਟਵਾਰ ਕੀਤਾ ਗਿਆ। ਪਹਿਲਾਂ ਟਿਕਟ ਲਿਆਓ ਫਿਰ ਕਰਨਾ ਚੈਲੰਜ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰਵਨੀਤ ਬਿੱਟੂ ਤੇ ਪਲਟਵਾਰ ਕੀਤਾ ਗਿਆ ਕਿ ਪਹਿਲਾਂ ਟਿਕਟ ਲੈ ਕੇ ਆਓ ਫਿਰ ਚੈਲੰਜ ਕਰਨਾ। ਕਾਂਗਰਸ ਨੇ ਬਿੱਟੂ ਨੂੰ ਦਰਅਸਲ ਟਿਕਟ ਨਹੀਂ ਦੇਣੀ। ਅਕਾਲੀ ਦਲ ਦਾ ਇਹ ਕਹਿਣਾ ਹੈ ਕਿ ਕਾਂਗਰਸ ਨੇ ਬਿੱਟੂ ਨੂੰ ਟਿਕਟ ਨਹੀਂ ਦੇਣੀ। ਸਰਕਾਰ ਦੇ ਬੁਲਾਰੇ ਬਣੇ ਹੋਏ ਨੇ ਰਵਨੀਤ ਬਿੱਟੂ। ਰਵਨੀਤ ਬਿੱਟੂ ਨੇ ਦਰਅਸਲ ਅਕਾਲੀ ਦਲ ਨੂੰ ਚੈਲੰਜ ਕੀਤਾ ਸੀਗਾ। ਰਾਜੋਆਣਾ ਨੂੰ ਲੁਧਿਆਣਾ ਤੋਂ ਚੋਣ ਲੜਾਉਣ ਦੀ ਚੁਣੌਤੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰਵਨੀਤ ਬਿੱਟੂ ਤੇ ਪਲਟਵਾਰ ਕੀਤਾ ਗਿਆ। ਅਕਾਲੀ ਦਲ ਦਾ ਕਹਿਣਾ ਹੈ ਕਿ ਪਹਿਲਾਂ ਟਿਕਟ ਲੈ ਕੇ ਆਓ ਫਿਰ ਚੈਲੰਜ ਕਰਨਾ। ਕਾਂਗਰਸ ਨੇ ਬਿੱਟੂ ਨੂੰ ਟਿਕਟ ਨਹੀਂ ਦੇਣੀ, ਇਹ ਵੀ ਅਕਾਲੀ ਦਲ ਨੇ ਵੱਡਾ ਦਾਅਵਾ ਕਰ ਦਿੱਤਾ ਹੈ।
ਜ਼ਹਿਰ ਉਗਲਣਾ ਇਹ ਰਵਨੀਤ ਬਿੱਟੂ ਦੇ ਡੀਐਨਏ ਦੇ ਵਿੱਚ ਹੀ ਹੈ। ਪਰ ਜਿਹੜਾ ਅੱਜ ਦਾ ਬਿਆਨ ਹੈ ਉਹ ਮੈਨੂੰ ਟਿਕਟ ਲੈਣ ਦੀ ਮਜਬੂਰੀ ਵੱਧ ਜਾਪ ਰਿਹਾ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਰਵਨੀਤ ਬਿੱਟੂ ਅਲੱਗ ਥਲੱਗ ਪੈ ਗਿਆ ਤੇ ਐਤਕੀ ਟਿਕਟ ਕੱਟੇ ਜਾਣ ਦੇ ਪੂਰੇ ਪੂਰੇ ਅਸਾਰ ਨੇ। ਕਾਰਨ ਸਪਸ਼ਟ ਹੈ, ਨਿੱਜੀ ਮੁਫਾਦਾਂ ਕਰਕੇ ਭਗਵੰਤ ਮਾਨ ਸਾਹਿਬ ਦਾ ਬੁਲਾਰਾ ਬਣਨਾ, ਸਰਕਾਰ ਦੀ ਹਮਾਇਤ ਕਰਨਾ ਔਰ ਸਰਕਾਰ ਦੇ ਮਾੜੇ ਕੰਮਾਂ ਨੂੰ ਵੀ ਸਲਾਹੁਣਾ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਕਰਤਾ ਮੁੱਖ ਮੰਤਰੀ ਭਗਵੰਤ ਮਾਨ। ਮੇਰਾ ਰਵਨੀਤ ਬਿੱਟੂ ਸਾਹਿਬ ਨੂੰ ਸਿੱਧਾ ਸਿੱਧਾ ਸਵਾਲ ਹੈ ਕਿ ਭਰਾਵਾ, ਤੇਰੀ ਆਪਣੀ ਟਿਕਟ ਕਿਤੋਂ ਪੱਕੀ ਹੈ? ਕਾਂਗਰਸ ਨੇ ਦੇਣੀ ਨਹੀਂ, ਆਮ ਆਦਮੀ ਪਾਰਟੀ ਨੇ ਉਹਦੇ ਚਰਿੱਤਰ ਦੇ ਹਿਸਾਬ ਨਾਲ ਵਰਤ ਕੇ ਸਿੱਟ ਦੇਣਾ ਹੈ ਤੇ ਚੈਲੰਜ ਕਰਦੇ ਆਪਾਂ ਸ਼੍ਰੋਮਣੀ ਅਕਾਲੀ ਦਲ। ਸੋ ਵਾਜਬ ਹੋਊਗਾ ਕਿ ਪਹਿਲਾਂ ਟਿਕਟ ਲਿਆਓ, ਕਿਹੜੀ ਪਾਰਟੀ ਤੋਂ ਚੋਣ ਲੜਨੀ ਹੈ, ਕਿਹੜੇ ਹਲਕੇ ਤੋਂ ਚੋਣ ਲੜਨੀ ਹੈ, ਫਿਰ ਆ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਗੱਲ ਕਰੀ ਔਰ ਫਿਰ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦਾ ਬਖੂਬੀ ਤੇ ਢੁਕਵਾਂ ਜਵਾਬ ਦੇ।
ਸੋ ਰਵਨੀਤ ਬਿੱਟੂ ਤੇ ਅਕਾਲੀ ਦਲ ਦੇ ਵਿਚਕਾਰ ਵਾਰ ਪਲਟਵਾਰ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹੁਣ ਤੁਹਾਨੂੰ ਰਵਨੀਤ ਬਿੱਟੂ ਦਾ ਦਰਅਸਲ ਬਿਆਨ ਵੀ ਸੁਣਾ ਦਿੰਦੇ ਹਾਂ, ਜਿਸ ਦੇ ਵਿੱਚ ਉਹਨਾਂ ਰਾਜੋਆਣਾ ਨੂੰ ਲੁਧਿਆਣਾ ਤੋਂ ਚੋਣ ਲੜਾਉਣ ਦੀ ਚੁਣੌਤੀ ਦਿੱਤੀ ਸੀ।
ਦੇਖੋ, ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣਾ ਇਹ ਰਵਨੀਤ ਬਿੱਟੂ ਦੇ ਡੀਐਨਏ ਦੇ ਵਿੱਚ ਹੀ ਹੈ। ਪਰ ਜਿਹੜਾ ਅੱਜ ਦਾ ਬਿਆਨ ਹੈ ਉਹ ਮੈਨੂੰ ਟਿਕਟ ਲੈਣ ਦੀ ਮਜਬੂਰੀ ਵੱਧ ਜਾਪ ਰਿਹਾ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਰਵਨੀਤ ਬਿੱਟੂ ਅਲੱਗ ਥਲੱਗ।
ਰਾਜੋਆਣਾ ਆਪ ਇਲੈਕਸ਼ਨ ਲੜ ਲਵੇ, ਅਕਾਲੀ ਦਲ ਦੇ ਦੇ ਉਹਨੂੰ ਕੈਂਡੀਡੇਟ ਬਣਾ ਦੇ ਲੁਧਿਆਣੇ ਤੋਂ, ਤੇ ਇਸ ਮੁੱਦੇ ਤੇ ਇਲੈਕਸ਼ਨ ਕਿਉਂ ਨਾ ਹੋਵੇ? ਮੈਂ ਇਸ ਵਾਰ ਕਲੀਅਰ ਮੈਂ ਇਹ ਗੱਲ ਕਰੂੰਗਾ ਲੋਕਾਂ ਕੋਲ ਵੀ ਤੁਸੀਂ ਜੇ ਮੈਨੂੰ ਵੋਟ ਦੇਣੀ ਆ ਤਾਂ ਵੋਟ ਪਾਇਓ, ਜੇ ਤੁਹਾਨੂੰ ਲੱਗਦਾ ਵੀ ਮੈਂ ਦੇਸ਼ ਨੂੰ, ਸੰਵਿਧਾਨ ਨੂੰ, ਪੰਜਾਬ ਦੇ ਹਿੱਤ 'ਚ ਹਾਂ। ਜੇ ਤੁਹਾਨੂੰ ਲੱਗਦਾ ਵੀ ਰਾਜੋਆਣਾ ਤੇ ਅੱਤਵਾਦੀ ਦੇਸ਼ ਦੇ ਹਿੱਤ 'ਚ ਨੇ, ਲੋਕ ਉਹਨਾਂ ਨੂੰ ਵੋਟ ਪਾ ਦੇਣ। ਇਸ ਵਾਰ ਮੈਂ ਕਲੀਅਰ ਮੈਂਡੇਟ ਆ ਜਿਹੜਾ ਆਪਣੇ ਲਈ, ਜਦੋਂ ਜੇ ਮੈਨੂੰ ਟਿਕਟ ਮਿਲੇਗੀ, ਮੈਂ ਕਲੀਅਰ ਲੋਕਾਂ ਨੂੰ ਵੋਟ ਕਹੂੰਗਾ ਵੀ ਜੇ ਤੁਸੀਂ ਮੇਰੀ ਆਹ ਰਾਏ ਆ, ਜੇ ਤੁਹਾਨੂੰ ਆਹ ਰਾਏ ਪਸੰਦ ਆ ਤਾਂ ਇਹਨੂੰ ਵੋਟ ਪਾਓ। ਜੇ ਤੁਹਾਨੂੰ ਇਹ ਜਿਹੜੇ ਹੁਕਮ ਕਰ ਰਹੇ ਐਸਜੀਪੀਸੀ ਦੇ ਪ੍ਰਧਾਨ ਜਾਂ ਅਕਾਲੀ ਦਲ, ਜੇ ਤੁਹਾਨੂੰ ਲੱਗਦਾ ਵੀ ਮੈਂ ਗਲਤ ਹਾਂ ਤੇ ਤੁਸੀਂ ਮੇਰੇ ਉਲਟ ਵੋਟ ਪਾ ਦਿਓ। ਇਦੂੰ ਵੱਡੀ ਤਾਂ ਕੋਈ ਗੱਲ ਨਹੀਂ ਮੈਂ ਕਰ ਸਕਦਾ। ਮੈਂ ਤਾਂ ਸਿੱਧਾ ਇਸ ਗੱਲ ਤੇ ਆ ਕੇ ਇਸ ਵਾਰ ਆਪਣੇ ਲੁਧਿਆਣੇ ਦੇ ਲੋਕਾਂ ਤੋਂ ਵੋਟ ਮੰਗੂੰਗਾ ਵੀ ਭਾਈ ਜੇ ਤਾਂ ਕਾਨੂੰਨ 'ਚ ਵਿਸ਼ਵਾਸ ਆ ਤੁਹਾਨੂੰ, ਜੇ ਤੁਸੀਂ ਮੰਨਦੇ ਹੋ ਕਾਨੂੰਨ, ਉਰੇ ਕਾਨੂੰਨ ਦਾ ਰਾਜ ਹੋਣਾ ਚਾਹੀਦਾ ਤੇ ਮੈਨੂੰ ਪਾਇਓ। ਜੇ ਤੁਸੀਂ ਚਾਹੁੰਦੇ ਹੋ ਉਰੇ ਖਾਲਿਸਤਾਨ ਬਣਨਾ ਚਾਹੀਦਾ, ਅੱਤਵਾਦ ਆਉਣਾ ਚਾਹੀਦਾ, ਤੇ ਫਿਰ ਤੁਸੀਂ ਜਿਹੜਾ ਵੀ ਇਹਨਾਂ ਦਾ ਕੈਂਡੀਡੇਟ ਹੋਊਗਾ ਉਹਨੂੰ ਵੋਟ ਪਾ ਦਿਓ। ਇਦੂੰ ਵੱਡੀ ਗੱਲ ਮੈਂ ਹੋਰ ਕੀ ਕਹਿ ਦੇਵਾਂ।
ਇਹ ਰਵਨੀਤ ਬਿੱਟੂ ਦੇ ਡੀਐਨਏ ਦੇ ਵਿੱਚ ਹੀ ਹੈ। ਪਰ ਜਿਹੜਾ ਅੱਜ ਦਾ ਬਿਆਨ ਹੈ ਉਹ ਮੈਨੂੰ ਟਿਕਟ ਲੈਣ ਦੀ ਮਜਬੂਰੀ ਵੱਧ ਜਾਪ ਰਿਹਾ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਰਵਨੀਤ ਬਿੱਟੂ ਅਲੱਗ ਥਲੱਗ ਪੈ ਗਿਆ ਤੇ ਐਤਕੀ ਟਿਕਟ ਕੱਟੇ ਜਾਣ ਦੇ ਪੂਰੇ ਪੂਰੇ ਅਸਾਰ ਨੇ। ਕਾਰਨ ਸਪਸ਼ਟ ਹੈ, ਨਿੱਜੀ ਮੁਫਾਦਾਂ ਕਰਕੇ ਭਗਵੰਤ ਮਾਨ ਸਾਹਿਬ ਦਾ ਬੁਲਾਰਾ ਬਣਨਾ, ਸਰਕਾਰ ਦੀ ਹਮਾਇਤ ਕਰਨਾ ਔਰ ਸਰਕਾਰ ਦੇ ਮਾੜੇ ਕੰਮਾਂ ਨੂੰ ਵੀ ਸਲਾਹੁਣਾ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਕਰਤਾ ਮੁੱਖ ਮੰਤਰੀ ਭਗਵੰਤ ਮਾਨ। ਮੇਰਾ ਰਵਨੀਤ ਬਿੱਟੂ ਸਾਹਿਬ ਨੂੰ ਸਿੱਧਾ ਸਿੱਧਾ ਸਵਾਲ ਹੈ ਕਿ ਭਰਾਵਾ, ਤੇਰੀ ਆਪਣੀ ਟਿਕਟ ਕਿਤੋਂ ਪੱਕੀ ਹੈ? ਕਾਂਗਰਸ ਨੇ ਦੇਣੀ ਨਹੀਂ, ਆਮ ਆਦਮੀ ਪਾਰਟੀ ਨੇ ਉਹਦੇ ਚਰਿੱਤਰ ਦੇ ਹਿਸਾਬ ਨਾਲ ਵਰਤ ਕੇ ਸਿੱਟ ਦੇਣਾ ਹੈ ਤੇ ਚੈਲੰਜ ਕਰਦੇ ਆਪਾਂ ਸ਼੍ਰੋਮਣੀ ਅਕਾਲੀ ਦਲ। ਸੋ ਵਾਜਬ ਹੋਊਗਾ ਕਿ ਪਹਿਲਾਂ ਟਿਕਟ ਲਿਆਓ, ਕਿਹੜੀ ਪਾਰਟੀ ਤੋਂ ਚੋਣ ਲੜਨੀ ਹੈ, ਕਿਹੜੇ ਹਲਕੇ ਤੋਂ ਚੋਣ ਲੜਨੀ ਹੈ, ਫਿਰ ਆ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਗੱਲ ਕਰੀਂ ਔਰ ਫਿਰ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦਾ ਬਖੂਬੀ ਤੇ ਢੁਕਵਾਂ ਜਵਾਬ ਦੇ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸਮਾਣਾ ਦੇ ਵਿੱਚ ਦਰਦਨਾਕ ਸੜਕ ਹਾਦਸਾ ਵਾਪਰਿਆ। ਟਰੱਕ ਨੇ ਇੱਕ ਬਾਈਕ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਤੇ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋਈ ਹੈ। ਗੰਭੀਰ ਰੂਪ ਦੇ ਨਾਲ ਇੱਕ ਸ਼ਖਸ ਜ਼ਖਮੀ ਹੋਇਆ ਹੈ। ਦਰਅਸਲ ਸਮਾਣਾ ਦੇ ਪਿੰਡ ਟੈਂਠਲ ਦੇ ਨੇੜੇ ਇਹ ਦਰਦਨਾਕ ਹਾਦਸਾ ਵਾਪਰਿਆ। ਟਰੱਕ ਨੇ ਇੱਕ ਬਾਈਕ ਨੂੰ ਜ਼ੋਰਦਾਰ ਟੱਕਰ ਮਾਰੀ ਤੇ ਇਸ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋਈ ਹੈ, ਜਦਕਿ ਇੱਕ ਸ਼ਖਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਕਿਉਂਕਿ ਗੰਭੀਰ ਰੂਪ ਦੇ ਨਾਲ ਸ਼ਖਸ ਜ਼ਖਮੀ ਹੋਇਆ। ਤੁਹਾਨੂੰ ਹਾਦਸੇ ਵਾਲੀ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਉਹ ਬਾਈਕ, ਮੋਟਰਸਾਈਕਲ ਨਜ਼ਰ ਆ ਰਿਹਾ, ਜਿਸ ਨੂੰ ਕਿ ਟਰੱਕ ਦੇ ਵੱਲੋਂ ਜ਼ੋਰਦਾਰ ਟੱਕਰ ਮਾਰੀ ਗਈ ਤੇ ਬਾਈਕ ਬੁਰੀ ਤਰ੍ਹਾਂ ਚਕਨਾਚੂਰ ਹੋ ਗਿਆ, ਬੁਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੀ ਜਾਨ ਚਲੀ ਗਈ, ਜਦਕਿ ਇੱਕ ਸ਼ਖਸ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ।
ਮੋਟਰਸਾਈਕਲ ਤੇ ਸਵਾਰ ਦੇਖੇ ਸੀ, ਉਤਰੇ ਖੜਾ ਕੇ ਮੋਟਰਸਾਈਕਲ। ਮੇਰੇ ਤੋਂ ਪਹਿਲਾਂ ਇੱਕ ਗੱਡੀ ਪਹਿਲਾਂ ਖੜੀ ਸੀ, ਫਿਰ ਅਸੀਂ ਦੇਖੇ ਚਾਰ ਬੰਦੇ ਪਏ ਤੇ ਅਸੀਂ ਉਹਨੂੰ ਪਲਟਿਆ, ਦੇਖਿਆ ਇੱਕ ਬੰਦਾ ਠੀਕ ਨੂੰ ਪਾਣੀ ਪਿਆਇਆ। ਘੱਟੋ ਘੱਟ ਮੇਰੇ ਬਾਈ ਜੀ, ਵੀਰ ਜੀ ਬੈਠੇ ਨੇ, ਐਂਬੂਲੈਂਸ ਨੂੰ ਪਟਿਆਲੇ ਫੋਨ ਕੀਤਾ, ਸਮਾਣੇ ਵੀ ਕੀਤਾ। ਸਾਨੂੰ ਕੋਲੋਂ 1.5 ਘੰਟਾ ਹੋ ਗਿਆ, ਐਂਬੂਲੈਂਸ ਹੁਣ ਆਈ ਆ। ਜੇ ਮੌਕੇ ਤੇ ਆ ਜਾਂਦੇ ਸ਼ਾਇਦ
ਦੋ ਬੰਦੇ, ਤਿੰਨ ਬੰਦੇ ਤਾਂ ਡੈੱਡ ਹੋ ਗਏ, ਹੁਣ ਇੱਕ ਬੰਦਾ ਠੀਕ ਆ, ਇਹਨਾਂ ਚੋਂ ਵੀ ਬਚ ਜਾਂਦੇ ਆ। ਇੱਕ ਬੰਦਾ ਡੈੱਡ ਦੀ, ਅਸੀਂ ਆਏ ਆ।
ਮੌਤ ਕਿੰਨੇ ਦੀ ਹੋਈ ਹੈ?
ਮੌਤ ਤਿੰਨ ਦੀ ਹੋ ਗਈ ਜੀ।
ਇਹ ਮੋਟਰਸਾਈਕਲ ਤੇ ਤਿੰਨੋਂ?
ਤਿੰਨੇ ਮੋਟਰਸਾਈਕਲ ਤੇ ਜੀ।
400।
ਜੀ ਤੇ ਕਹਿੰਦੇ ਵੀ ਡਬਲ ਹੋਣਾ ਚਾਹੀਦਾ ਜੀ, ਜਿੱਥੇ ਬਹੁਤ ਹਾਦਸੇ ਹੁੰਦੇ ਨੇ, ਰੋਜ਼ ਦਾ ਇੱਕ ਹਾਦਸਾ ਹੁੰਦਾ ਹੀ ਹੁੰਦਾ ਤੇ ਬੜਾ ਨੁਕਸਾਨ ਹੋ ਰਿਹਾ ਜੀ। ਰੋਜ਼ ਦੀ ਇੱਕ ਬੰਦਾ, ਦੋ ਮਰਦੇ ਹੀ ਮਰਦੇ ਨੇ। ਅੱਜ ਤਿੰਨ ਮਰ ਗਏ ਜੀ।
ਪਤਾ ਲੱਗਿਆ ਕੋਈ ਦੇਖਿਆ ਹੋਵੇ ਕਾਗਜ਼ ਕੱਢ ਕੇ ਕਿੱਥੇ ਦੇ, ਕੁਝ ਪਤਾ ਲੱਗਿਆ ਹੁਣ ਤੱਕ?
ਕਲਾਰਾਂ ਦੇ ਨੇ ਜੀ, ਇੱਕ ਕਲਾਰਾਂ ਦਾ ਜੀ, ਇੱਕ
ਇੱਕ ਕਲਾਰਾਂ ਦਾ ਹੈ, ਤੇ ਇੱਕ ਮੈਸ ਦਾ ਹੈ, ਅਲੱਗ-ਅਲੱਗ ਪਿੰਡਾਂ ਦੇ ਨੇ ਜੀ ਇਹ। ਤੇ ਅਸੀਂ ਤਾਂ ਇਹ ਪੂਰੀਆਂ ਸਰਕਾਰ ਤੋਂ ਮੰਗ ਕਰਦੇ ਆ ਵੀ ਸਾਡਾ ਇੱਥੇ ਹਾਦਸੇ ਬਹੁਤ ਹੁੰਦੇ ਨੇ, ਵੀ ਇਹ ਡਬਲ ਰੋਡ ਹੋਣਾ ਚਾਹੀਦਾ।
ਚਾਰ ਬੰਦੇ ਸੀ ਮੋਟਰਸਾਈਕਲ ਤੇ, ਤਿੰਨ ਮਰ ਗਏ ਨੇ, ਇੱਕ ਠੀਕ ਹੈ, ਬਟ ਹਸਪਤਾਲ ਭੇਜਤੇ ਨੇ ਕਹਿੰਦੇ। ਹਾਂਜੀ, ਗੱਡੀ ਖੜੀ ਮੌਕੇ ਤੇ, ਤਫਤੀਸ਼ ਕਰਕੇ ਪਰਚਾ ਦਰਜ ਕਰਾਂਗੇ ਗੱਡੀ ਖਿਲਾਫ।
ਪਤਾ ਲੱਗਿਆ ਕਿੱਥੇ ਦੇ ਦੱਸਿਆ?
ਇਹ ਨਹੀਂ ਪਤਾ ਲੱਗਿਆ ਜੀ ਕੋਈ। ਚਾਰ ਬੰਦੇ ਸੀ ਮੋਟਰਸਾਈਕਲ ਤੇ, ਤਿੰਨ ਮਰ ਗਏ ਨੇ, ਇੱਕ ਠੀਕ ਹੈ, ਬਟ ਹਸਪਤਾਲ ਭੇਜਤੇ ਨੇ ਕਹਿੰਦੇ। ਹਾਂਜੀ, ਗੱਡੀ ਖੜੀ ਮੌਕੇ ਤੇ, ਤਫਤੀਸ਼ ਕਰਕੇ ਪਰਚਾ ਦਰਜ ਕਰਾਂਗੇ ਗੱਡੀ ਖਿਲਾਫ।
ਪਤਾ ਲੱਗਿਆ ਕਿੱਥੇ ਦੇ ਦੱਸਿਆ?
ਇਹ ਨਹੀਂ ਪਤਾ ਲੱਗਿਆ ਜੀ ਕੁਝ।
ਰੁਖ ਕਰਾਂਗੇ ਅਗਲੀ ਖਬਰ ਦਾ। Punjab police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਅੰਤਰਰਾਜੀ ਫਾਰਮਾ ਡਰੱਗ ਕਾਰਟੇਲ ਦਾ ਪਰਦਾਫਾਸ਼ ਕੀਤਾ ਗਿਆ। 15 ਲੱਖ ਤੋਂ ਵੱਧ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਦੋ ਕੈਦੀਆਂ ਸਮੇਤ 12 ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਗੁਜਰਾਤ ਅਤੇ ਯੂਪੀ ਦੇ ਨਾਲ ਇਹਨਾਂ ਤਸਕਰਾਂ ਦੇ ਤਾਰ ਜੁੜੇ ਨੇ। ਇਸੇ ਮੁਕੱਦਮੇ ਦੇ ਵਿੱਚ ਅੰਮ੍ਰਿਤਸਰ ਸਿਟੀ ਪੁਲਿਸ ਦੇ ਵੱਲੋਂ 14,500 ਟਰਾਮਾਡੋਲ ਗੋਲੀਆਂ ਦੀ ਬਰਾਮਦਗੀ ਤੋਂ ਬਾਅਦ ਗ੍ਰਿਫਤਾਰ ਕੀਤੇ ਗਏ ਅੰਮ੍ਰਿਤਸਰ ਦੇ ਪ੍ਰਿੰਸ ਕੁਮਾਰ ਦੇ ਵਜੋਂ ਇੱਕ ਸਥਾਨਕ ਨਸ਼ਾ ਤਸਕਰ ਦੀ ਗ੍ਰਿਫਤਾਰੀ ਕੀਤੀ ਗਈ ਤੇ ਇੱਕ ਮਹੀਨੇ ਦੀ ਲੰਬੀ ਬਾਰੀਕੀ ਦੇ ਨਾਲ ਕੀਤੀ ਗਈ ਜਾਂਚ ਤੋਂ ਬਾਅਦ ਪੁਲਿਸ ਨੂੰ ਆਖਰਕਾਰ ਇਹ ਵੱਡੀ ਕਾਮਯਾਬੀ ਹਾਸਲ ਹੋਈ।
ਪਿਛਲੇ ਦਿਨਾਂ 'ਚ ਵੀ, ਔਰ ਉਸੇ ਲੜੀ ਦੇ ਵਿੱਚ ਅਸੀਂ 12 ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ। ਇੰਟਰ ਸਟੇਟ 15.8 ਲੱਖ ਗੋਲੀਆਂ ਫੜੀਆਂ ਗਈਆਂ, ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ, ਇਹ ਦੋ ਸਾਲਟਸ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰੱਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰੱਗ ਅਬਿਊਜ਼ ਵਾਸਤੇ, ਉਹਦੇ ਚ ਯੂਜ਼ ਹੁੰਦੀ ਹੈ। ਇਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗ ਨਾਲ ਫੜਿਆ, ਜਿਸ 14,500 ਗੋਲੀਆਂ ਫੜੀਆਂ ਗਈਆਂ। ਉਹਦੀ ਪੁੱਛਗਿੱਛ ਤੋਂ, ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ। ਮੇਜਰ ਸਿੰਘ ਇੱਕ ਸੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ, ਉਹਨੂੰ ਅਰੈਸਟ ਕੀਤਾ, ਪ੍ਰੋਡਕਸ਼ਨ ਵਾਰੰਟ ਤੇ ਲਿਆਇਆ, ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ। ਉਸ ਤੋਂ ਬਾਅਦ ਬਲਜਿੰਦਰ ਸਿੰਘ, ਆਕਾਸ਼, ਸੁਰਜੀਤ, ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ। ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮੁਲਜ਼ਮ।
ਇਸ ਨਿਊਜ਼ ਹੈਡਲਾਈਨਸ ਕੇ ਪ੍ਰਾਯੋਜਕ।
ਕੈਨੇਡਾ ਦਾ ਵਰਕ ਵੀਜ਼ਾ ਪ੍ਰੀ ਅਪਰੂਵਡ ਲਿਮੀਆ ਦੇ ਨਾਲ ਅਪਲਾਈ ਕਰੋ। Register with the Yellow Leaf, no age limit.
इस न्यूज हेडलाइंस के प्रायोजक।
ਕੈਨੇਡਾ ਦਾ ਵਰਕ ਵੀਜ਼ਾ ਪ੍ਰੀ ਅਪਰੂਵਡ ਲਿਮੀਆ ਦੇ ਨਾਲ ਅਪਲਾਈ ਕਰੋ। Register with the yellow leaf, no age limit.
ਰੁਖ ਕਰਾਂਗੇ ਅਗਲੀ ਖਬਰ ਦਾ। ਇੱਕ ਪਾਸੇ ਜਿੱਥੇ ਨਸ਼ੇ ਨੂੰ ਲੈ ਕੇ ਪੁਲਿਸ ਲਗਾਤਾਰ ਐਕਸ਼ਨ ਕਰ ਰਹੀ ਹੈ, ਐਕਸ਼ਨ ਦਾ ਦਾਅਵਾ ਕੀਤਾ ਜਾਂਦਾ, ਤਾਂ ਉੱਥੇ ਹੀ ਦੂਜੇ ਪਾਸੇ ਅਜਿਹੀਆਂ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ ਜੋ ਕਿ ਪਰੇਸ਼ਾਨ ਕਰਨ ਵਾਲੀਆਂ ਨੇ।
ਕੀ ਉਹਨੂੰ ਕਹਿੰਦੇ ਆ, ਉਹ ਪ੍ਰੈਗਾ ਪ੍ਰੂਗਾ ਹੀ ਖਾਨਾ ਵਾ।
ਕੀ ਖਾਣਾ?
ਪ੍ਰੈਗਾ ਪ੍ਰੈਗਾ।
ਥਾਣੇਦਾਰ ਸਾਹਿਬ ਆ ਜਾਓ ਜਰਾ।
ਰਾਤ ਦੇ ਹਨੇਰੇ 'ਚ ਸੜਕ ਵਿਚਾਲੇ ਖੜਿਆ ਇਹ ਸ਼ਖਸ ਜੋ ਨਸ਼ੇ 'ਚ ਧੁੱਤ ਹੈ, ਚੱਲਣ ਦੀ ਕੋਸ਼ਿਸ਼ ਕਰ ਰਿਹਾ ਹੈ। ਦੋ ਕਦਮ ਅੱਗੇ ਚੱਲਦਾ ਹੈ ਤੇ ਫਿਰ ਇੱਕ ਕਦਮ ਪਿੱਛੇ ਹਟ ਜਾਂਦਾ ਹੈ। ਤਸਵੀਰਾਂ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਨੇੜੇ ਦੀਆਂ ਨੇ, ਜਿੱਥੇ ਕਿਸੇ ਨੇ ਇਸ ਨੂੰ ਕੈਮਰੇ 'ਚ ਕੈਦ ਕਰ ਲਿਆ। ਇਸ ਵੀਡੀਓ 'ਚ ਨਸ਼ੇੜੀ ਦੇ ਵੱਲੋਂ ਨਸ਼ਾ ਉਹ ਕਿੱਥੋਂ ਲੈ ਕੇ ਆਉਂਦਾ ਹੈ, ਇਸ ਬਾਰੇ ਵੀ ਖੁਲਾਸਾ ਕੀਤਾ ਜਾ ਰਿਹਾ ਹੈ।
ਭਾਜੀ ਹੈਗੇ ਜਿਹੜੇ ਸੀਐਸ ਸਟਾਫ ਦੇ ਵਿੱਚ ਹੈਗੇ ਆ।
ਅੱਛਾ ਅੱਛਾ, ਹੂੰ,
ਸਰਤਾਰ ਸਰਤਾਰ ਭਾਜੀ, ਠੀਕ ਆ। ਉਹਨਾਂ ਨੇ ਇੱਥੇ ਹੋਟਲ ਲਿਆ ਨਾ ਸਰਤਾਜ ਇਨ, ਉਹਨਾਂ ਨੇ ਤੇ ਗੋਰੇ ਨੇ।
ਅੱਛਾ ਅੱਛਾ,
ਉਹਨਾਂ ਦੇ ਮੈਂ ਹੋਟਲ ਮਤੇ ਉਹਨਾਂ ਦੇ ਪੱਕੇ ਕਮਰੇ ਲਾਉਣੇ ਹੁੰਦੇ ਉੱਤੇ, ਉਹਨਾਂ ਦਾ ਫੁੱਲ ਕਰਨਾ ਹੁੰਦਾ।
ਨਸ਼ੇ 'ਚ ਧੁੱਤ ਨੌਜਵਾਨ ਨੇ ਦੱਸਿਆ ਕਿ ਉਹ ਦਰਬਾਰ ਸਾਹਿਬ ਦੇ ਨੇੜੇ ਹੋਟਲ 'ਚ ਲੋਕਾਂ ਨੂੰ ਕਮਰਾ ਦਿਵਾਉਣ ਦਾ ਕੰਮ ਕਰਦਾ ਹੈ।
ਨਹਿਰ ਤੇ ਜਾਓ, ਠੀਕ ਆ, ਨਹਿਰ ਤੇ ਐਂ ਜਾਂਦੇ ਸਾਰੀ ਨਾ, ਠੀਕ ਆ, ਇੱਧਰਲੇ ਹੱਥ ਪਹਿਲਾਂ ਮੈਡੀਕਲ ਹੈਗਾ ਜੀ।
ਹਾਂ, ਚਾਟੀਵਿੰਡ, ਹਾਂ, ਹੂੰ,
ਚਾਟੀਵਿੰਡ ਨਹਿਰ ਤੇ ਜਾ ਕੇ, ਠੀਕ ਹੈ ਜੀ, ਤੇ ਆਪਣੇ ਜਦੋਂ ਆਪਾਂ ਮਾੜਾ ਜਿਹਾ ਨਹਿਰ ਅੱਗੇ ਜਾਂਦੇ ਹਾਂ, ਨਹਿਰ ਯਾਨੀ ਕਿ ਪਾਰ ਕਰਦੇ ਹਾਂ, ਤੇ ਸਾਹਮਣੇ ਬਾਜ਼ਾਰ ਨਹੀਂ ਆ ਗਿਆ, ਬਾਜ਼ਾਰ ਦੇ ਵਿੱਚ ਵੜਦੇ ਹਾਂ ਸਾਰੀ ਇੱਧਰਲੇ ਹੱਥ ਪਹਿਲਾਂ ਮੈਡੀਕਲ ਹੈਗਾ।
ਹਾਂ, ਹੂੰ, ਪਹਿਲਾ ਮੈਡੀਕਲ ਸਟੋਰ ਆ।
ਨਸ਼ੇ ਦੇ ਜਾਲ 'ਚ ਫਸੇ ਇੱਕ ਹੋਰ ਨੌਜਵਾਨ ਦੀ ਵੀਡੀਓ ਲੁਧਿਆਣਾ ਦੇ ਬੱਸ ਸਟੈਂਡ ਦੇ ਨੇੜਿਓਂ ਸਾਹਮਣੇ ਆਈ ਹੈ। ਦਰਅਸਲ ਦੋ ਲੋਕ ਘਰ ਜਾਣ ਦੇ ਲਈ ਆਪਣੀ ਗੱਡੀ 'ਚ ਬੈਠਣ ਲੱਗੇ ਤਾਂ ਉਹਨਾਂ ਦੀ ਗੱਡੀ ਦੀ ਆੜ ਦੇ ਵਿੱਚ ਇੱਕ ਨੌਜਵਾਨ ਨਸ਼ੇ ਦਾ ਟੀਕਾ ਲਾ ਰਿਹਾ ਸੀ। ਜਦ ਨੌਜਵਾਨਾਂ ਦੇ ਵੱਲੋਂ ਨਸ਼ੇੜੀ ਨੌਜਵਾਨ ਨੂੰ ਰੋਕਿਆ ਗਿਆ ਤਾਂ ਉਸਨੇ ਨਸ਼ੇ ਦਾ ਟੀਕਾ ਉੱਥੇ ਸੁੱਟ ਦਿੱਤਾ।
ਇਹ ਗਲਤੀ ਮੰਨ ਰਹੇ ਆਪਣੀ? ਹਾਂਜੀ, ਗਲਤੀ ਮੰਨ ਰਹੇ ਆ?
ਹਾਂਜੀ, ਅੱਗੇ ਤੋਂ ਨਹੀਂ ਲਾਂਦਾ ਬਾਈ।
ਹੈਂ?
ਨਹੀਂ ਲਾਂਦਾ ਬਾਈ।
ਦੇਖ ਲੈ ਜੇ ਲਾਇਆ, ਜੇ ਤੈਨੂੰ ਇਸ ਏਰੀਏ 'ਚ ਦੇਖ ਲਿਆ ਸੀ।
ਹਾਂ ਬਾਈ। ਹਾਂ, ਨਹੀਂ ਲਾਂਦਾ ਬਾਈ, ਨਹੀਂ ਲਾਂਦਾ।
ਹੈਂ? ਲਾ ਬੈਗ, ਕੰਨੀ ਹੱਥ ਲਾ, ਲਾ ਕੰਨੀ ਹੱਥ ਦੁਬਾਰਾ, ਟੋਪੀ ਲਾ ਕੇ ਕਰ।
ਕੰਨਿਆ ਤਾਂ ਲਾ ਦੇ ਬਾਈ। ਹਾਂ, ਲਾ ਦੇ ਬਾਈ। ਹਲੋ ਬਾਈ।
ਤੇ ਸੁੱਟ ਦੇ ਇਹਨੂੰ, ਸੁੱਟ ਪਹਿਲਾਂ ਮੇਰੇ ਸਾਹਮਣੇ।
ਸੁੱਟ ਦਿੰਦਾ ਬਾਈ।
ਆ ਦੇਖੋ ਜੀ,
ਹਲੋ ਬਾਈ।
ਚਲੋ ਜੀ, ਸੁੱਟਤਾ ਜੀ।
ਨਹੀਂ ਲਾਂਦਾ ਬਾਈ ਅੱਗੇ।
ਹੈਂ?
ਉਹਨਾਂ ਨੌਜਵਾਨਾਂ ਦੇ ਵੱਲੋਂ ਨਸ਼ੇੜੀ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਕੋਲੋਂ ਚਿੱਟੇ ਦਾ ਸਮਾਨ ਬਰਾਮਦ ਹੋਇਆ। ਇਸ ਤੋਂ ਬਾਅਦ ਜਦ ਨੌਜਵਾਨਾਂ ਨੇ ਉਸ ਨੂੰ ਛੱਡ ਦਿੱਤਾ ਤਾਂ ਜੋ ਇੰਜੈਕਸ਼ਨ ਉਸ ਦੇ ਵੱਲੋਂ ਸੁੱਟਿਆ ਗਿਆ ਸੀ, ਉਹ ਉਸ ਨੂੰ ਲੱਭ ਕੇ ਉੱਥੋਂ ਫਰਾਰ ਹੋ ਗਿਆ।
ਉਹ ਦੇਖੋ ਭੱਜ ਗਏ।
ਸ਼ਰੇਆਮ ਚੱਲ ਰਿਹਾ ਨਸ਼ੇ ਦਾ ਕਾਰੋਬਾਰ ਤੇ ਉਸ ਤੋਂ ਸ਼ਿਕਾਰ ਹੋ ਰਹੇ ਲੋਕਾਂ ਦੀਆਂ ਸਾਹਮਣੇ ਆਉਂਦੀਆਂ ਇਹ ਤਸਵੀਰਾਂ, ਇਹ ਉਹ ਤਸਵੀਰਾਂ ਨੇ ਜੋ ਪੁਲਿਸ ਦੇ ਐਕਸ਼ਨ ਤੇ ਉਹਨਾਂ ਦੇ ਦਾਅਵਿਆਂ ਤੇ ਸਵਾਲ ਖੜਾ ਕਰਦੀਆਂ ਨੇ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ ਦੇ ਨਾਲ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ, news18 punjab.
ਹੁਣ ਗੱਲ ਕਰਾਂਗੇ ਗੁਰੂਗ੍ਰਾਮ ਦੀ, ਜਿੱਥੇ ਕਿ ਪਿਛਲੇ 6 ਮਹੀਨੇ ਦੇ ਦੌਰਾਨ ਲੋਕਾਂ ਨੇ ਇੰਨੀ ਜ਼ਿਆਦਾ ਸ਼ਰਾਬ ਖਰੀਦੀ ਕਿ ਵਿਕਰੀ ਦਾ ਅੰਕੜਾ ਪਿਛਲੇ ਸਾਲ ਦੇ ਸੇਲ ਦੇ ਰਿਕਾਰਡ ਨੂੰ ਵੀ ਪਾਰ ਕਰ ਗਿਆ। ਸ਼ਹਿਰ ਦੇ ਵਿੱਚ ਇੱਕ ਮਹੀਨੇ ਦੇ ਵਿੱਚ 300 ਕਰੋੜ ਰੁਪਏ ਤੋਂ ਵੀ ਜ਼ਿਆਦਾ ਦੀ ਸ਼ਰਾਬ ਵਿਕੀ ਹੈ।
ਦੇਸ਼ ਦੀ ਰਾਜਧਾਨੀ ਦਿੱਲੀ ਦੇ ਨਾਲ ਲੱਗਦੇ ਗੁਰੂਗ੍ਰਾਮ, ਜਿੱਥੇ ਦੀਆਂ ਗਗਨਚੁੰਬੀ ਇਮਾਰਤਾਂ ਅਤੇ ਫਰਾਟੇ ਭਰਦੀਆਂ ਸੜਕਾਂ ਇਸ ਸ਼ਹਿਰ ਦੀ ਪਹਿਚਾਣ ਨੇ, ਉੱਥੇ ਇਸ ਸ਼ਹਿਰ ਦੇ ਵਿੱਚ ਸ਼ਰਾਬ ਦੀ ਡਿਮਾਂਡ ਵੀ ਤੇਜ਼ੀ ਨਾਲ ਵਧ ਰਹੀ ਹੈ। ਸਾਈਬਰ ਸਿਟੀ ਦੇ ਲੋਕ ਇੱਕ ਮਹੀਨੇ ਦੇ ਵਿੱਚ 300 ਕਰੋੜ ਰੁਪਏ ਤੋਂ ਜ਼ਿਆਦਾ ਦੀ ਸ਼ਰਾਬ ਪੀ ਗਏ ਅਤੇ ਅਸੀਂ ਨਹੀਂ ਬਲਕਿ ਐਕਸਾਈਜ਼ ਵਿਭਾਗ ਦਾ ਡੇਟਾ ਬਿਆਨ ਕਰ ਰਿਹਾ ਹੈ। ਸਾਲ 2022 ਤੋਂ 2023 ਦੇ ਵਿਚਾਲੇ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਸ਼ਰਾਬ ਦੀ ਵਿਕਰੀ ਦੇ ਵਿੱਚ ਕਰੀਬ 20% ਦਾ ਇਜ਼ਾਫਾ ਹੋਇਆ ਹੈ।
गुड़गांव में जो कलेक्शन लास्ट ईयर की थी 6 महीने की, वो टोटल 1518 करोड़ रुपए थी गुड़गांव ईस्ट और वेस्ट की मिलाकर। तो इस साल 1842 करोड़ रुपए टोटल कलेक्शन अब तक हो चुकी है 6 महीनों में। तो तकरीबन इसमें 20% से ज़्यादा का इजाफा हुआ है लास्ट ईयर से।
ਅੰਕੜਿਆਂ ਦੇ ਮੁਤਾਬਿਕ ਜ਼ਿਲ੍ਹੇ ਦੇ ਈਸਟ ਅਤੇ ਵੈਸਟ ਜ਼ੋਨ ਦੇ ਵਿੱਚ ਸ਼ਰਾਬ ਦੀ ਸਭ ਤੋਂ ਜ਼ਿਆਦਾ ਵਿਕਰੀ ਹੁੰਦੀ ਹੈ।
पूरा साल जब हो जाएगा तो हमें उम्मीद है इसमें और ज़्यादा इजाफा होगा। अगले साल की ऑक्शन का भी समय आ जाएगा 3 महीने के बाद, तो उस टाइम भी हमारे पास काफ़ी रेवेन्यू इकट्ठा होगा। तो डेफिनेटली 20% से ऊपर जाएंगे, हम अच्छा अचीव करेंगे।
ਕਿਆਸ ਲਗਾਏ ਜਾ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਵੀ ਹੋਰ ਸ਼ਰਾਬ ਦੀ ਵਿਕਰੀ ਹੋ ਸਕਦੀ ਹੈ, ਕਿਉਂਕਿ ਲੰਘੇ 6 ਮਹੀਨਿਆਂ ਦੇ ਅੰਦਰ ਹੀ 1842 ਕਰੋੜ ਰੁਪਏ ਦੀ ਸ਼ਰਾਬ ਸਿਰਫ ਗੁਰੂਗ੍ਰਾਮ ਸ਼ਹਿਰ ਦੇ ਵਿੱਚ ਵਿਕ ਗਈ, ਤਾਂ ਪੂਰੇ ਸਾਲ ਦੇ ਅੰਕੜੇ ਦੇ ਵਿੱਚ ਆਬਕਾਰੀ ਵਿਭਾਗ ਨੂੰ ਹੋਰ ਮੁਨਾਫੇ ਦੀ ਸੰਭਾਵਨਾ ਹੈ। ਗੁਰੂਗ੍ਰਾਮ ਤੋਂ ਧਰਮਵੀਰ ਸ਼ਰਮਾ, news18 punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਰੋਨਾ ਦੀ। ਕਰੋਨਾ ਦੇ ਨਵੇਂ ਵੇਰੀਐਂਟ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਅਲਰਟ ਹੈ। ਭਾਰਤ ਦੇ ਵਿੱਚ ਵੀ ਲਗਾਤਾਰ ਕਰੋਨਾ ਦੇ ਕੇਸ ਵਧਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਵਿੱਚ ਕਰੋਨਾ ਦਾ ਨਵਾਂ ਕੇਸ ਸਾਹਮਣੇ ਆਇਆ। ਅੰਮ੍ਰਿਤਸਰ ਦੇ ਵਿੱਚ ਲੰਡਨ ਤੋਂ ਪਰਤੀ ਮਹਿਲਾ ਕਰੋਨਾ ਪੋਜ਼ਿਟਿਵ ਪਾਈ ਗਈ ਹੈ। ਨਿੱਜੀ ਹਸਪਤਾਲ ਦੇ ਇਸ ਨੂੰ ਕਿ ਦਾਖਲ ਕਰਵਾਇਆ ਗਿਆ।
ਧਿਆਨ ਰੱਖ
ਸੋ ਪੰਜਾਬ ਦੇ ਵਿੱਚ ਵੀ ਕਰੋਨਾ ਦੇ ਨਵੇਂ ਵੇਰੀਐਂਟ ਨੇ ਜਿਹੜੀ ਕਿ ਦਸਤਕ ਦੇ ਦਿੱਤੀ ਹੈ। ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਸ ਦੇ ਨਾਲ ਮੁਸ਼ਕਲ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੀ ਹੈ, ਕਿਉਂਕਿ ਕਰੋਨਾ ਦੇ ਨਵੇਂ ਵੇਰੀਐਂਟ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਅਲਰਟ ਹੈ।
ਮੈਡੀਕਲ ਟੀਮ ਲਗਾਤਾਰ ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਤੁਸੀਂ ਮਾਸਕ ਜ਼ਰੂਰ ਲਾਓ, ਪੇਸ਼ੈਂਟ ਹੋਵੇ ਜਾਂ ਪੇਸ਼ੈਂਟ ਦੇ ਨਾਲ ਹੋਣ, ਕਿਉਂਕਿ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਅਚਾਨਕ ਇਹ ਫੈਲਦਾ ਹੈ, ਇਸ ਲਈ ਜਿਹੜੇ ਵਾਰਡਸ ਨੇ ਜਾਂ ਆਪਣੇ ਸਟ੍ਰੈਚਰਸ ਨੇ ਉਹਨਾਂ ਨੂੰ ਤਿਆਰ ਕੀਤਾ ਗਿਆ।
ਭਾਰਤ ਦੇ ਵਿੱਚ ਲਗਾਤਾਰ ਕਰੋਨਾ ਦੇ ਕੇਸ ਵਧਦੇ ਨਜ਼ਰ ਆ ਰਹੇ, ਤਾਂ ਪੰਜਾਬ ਦੇ ਵਿੱਚ ਕਰੋਨਾ ਦਾ ਨਵਾਂ ਕੇਸ ਜਿਹੜਾ ਕਿ ਉਹ ਸਾਹਮਣੇ ਆਇਆ।
ਹਾਲਾਂਕਿ ਹਜੇ ਗੱਲ ਕਰੀਏ ਮੋਹਾਲੀ ਜ਼ਿਲ੍ਹੇ ਦੀ, ਅਸੀਂ ਗੱਲ ਕਰ ਲਈਏ, ਹਜੇ ਕੋਈ ਪੇਸ਼ੈਂਟਸ ਨਹੀਂ ਹੈ, ਲੇਕਿਨ ਇਹਤਿਆਤਨ ਜ਼ਰੂਰ ਇੱਥੇ ਧਿਆਨ ਰੱਖਿਆ ਗਿਆ।
ਅੰਮ੍ਰਿਤਸਰ ਦੇ ਵਿੱਚ ਲੰਡਨ ਤੋਂ ਪਰਤੀ ਮਹਿਲਾ ਕਰੋਨਾ ਪੋਜ਼ਿਟਿਵ ਪਾਈ ਗਈ ਹੈ। ਨਿੱਜੀ ਹਸਪਤਾਲ ਦੇ ਵਿੱਚ ਇਸ ਨੂੰ ਕਿ ਦਾਖਲ ਕਰਵਾਇਆ ਗਿਆ।
ਇੱਕ ਟੀਮ ਜਿਹੜੀ ਹੈ ਉਹ ਬਿਲਕੁਲ ਐਮਰਜੈਂਸੀ ਦੇ ਬਾਹਰ।
ਅਸੀਂ 6 ਫੇਸ ਹਸਪੀਟਲ ਦੇ ਵਿੱਚ ਖੜੇ ਹਾਂ ਮੋਹਾਲੀ ਦੇ, ਜਿਹਦੇ ਵਿੱਚ ਤਿਆਰੀਆਂ ਕੀਤੀ ਗਈ ਹੈ। ਇੱਕ ਪੂਰਾ ਕਾਰਨਰ, ਫਲੂ ਕਾਰਨਰ ਬਣਾਇਆ ਗਿਆ ਹੈ। ਹਾਲਾਂਕਿ ਇੱਥੇ ਜਿਹੜੇ ਬੈੱਡ ਨੇ ਜਾਂ ਫਿਰ ਪੂਰੀ ਤਿਆਰੀਆਂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਹਸਪੀਟਲ ਜੇਕਰ ਕੋਈ ਆ ਰਿਹਾ ਹੈ ਜਾਂ ਕੋਈ ਭੀੜ ਭਾੜ ਵਾਲਾ ਏਰੀਆ ਹੈ, ਬਹੁਤ ਹੀ ਇਹਤਿਆਤਨ ਤੁਸੀਂ ਧਿਆਨ ਰੱਖਣਾ ਹੈ, ਮਾਸਕ ਤੁਸੀਂ ਪਾਣਾ ਹੈ, ਕਿਉਂਕਿ ਹੁਣ ਵੀ ਜਿਹੜੇ ਵੇਰੀਐਂਟਸ ਆ ਰਹੇ ਹੈ ਕੇਰਲ ਦੇ ਵਿੱਚ, ਜਿਸ ਤਰ੍ਹਾਂ ਦੇ ਮਾਮਲੇ ਲਗਾਤਾਰ ਵੱਧ ਰਹੇ ਹੈ ਔਰ ਉਸ ਦੇ ਕਰਕੇ ਸਾਰੀ ਜਗ੍ਹਾ ਅਲਰਟ ਦਿੱਤਾ ਗਿਆ ਕਿ ਪੂਰਾ ਧਿਆਨ ਰੱਖਿਆ ਜਾਵੇ। ਇਸ ਕਰਕੇ ਜਿਹੜੇ ਵਾਰਡਸ ਨੇ ਜਾਂ ਫਿਰ ਸਟ੍ਰੈਚਰਸ ਨੇ, ਉਹਨਾਂ ਨੂੰ ਤਿਆਰ ਕੀਤਾ ਗਿਆ ਹੈ। ਹਾਲਾਂਕਿ ਹਜੇ ਗੱਲ ਕਰੀਏ ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਹਜੇ ਕੋਈ ਪੇਸ਼ੈਂਟਸ ਨਹੀਂ ਹੈ, ਲੇਕਿਨ ਇਹਤਿਆਤਨ ਜ਼ਰੂਰ ਇੱਥੇ ਧਿਆਨ ਰੱਖਿਆ ਗਿਆ। ਇੱਕ ਟੀਮ ਜਿਹੜੀ ਹੈ ਉਹ ਬਿਲਕੁਲ ਐਮਰਜੈਂਸੀ ਦੇ ਬਾਹਰ ਲਾਈ ਗਈ ਹੈ ਔਰ ਡਾਕਟਰਸ ਦੇ ਨਾਲ ਦੇ ਨਾਲ ਜਿੰਨੇ ਵੀ ਜਿਹੜੇ ਪੇਸ਼ੈਂਟਸ ਆ ਰਹੇ, ਉਹਨਾਂ ਨੂੰ ਵੀ ਹਿਦਾਇਤਾਂ ਜ਼ਰੂਰ ਦਿੱਤੀ ਜਾ ਰਹੀ ਹੈ ਕਿ ਤੁਸੀਂ ਮਾਸਕ ਜ਼ਰੂਰ ਲਾਓ। ਜੇਕਰ ਤੁਹਾਨੂੰ ਬੁਖਾਰ ਜਾਂ ਜ਼ੁਕਾਮ ਜਾਂ ਫਿਰ ਇਸ ਤਰ੍ਹਾਂ ਦੇ ਕੋਈ ਸਿੰਪਟਮਸ ਨੇ ਤਾਂ ਤੁਸੀਂ ਜ਼ਰੂਰ ਮਾਸਕ ਲਾ ਕੇ ਆਓ, ਤੁਸੀਂ ਡਾਕਟਰ ਨਾਲ ਕੰਸਲਟ ਕਰੋ। ਲੇਕਿਨ ਹਜੇ ਵੀ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਈ ਲੋਕਾਂ 'ਚ ਜ਼ਰੂਰ ਇਹਦੇ ਵਿੱਚ ਲਾਪਰਵਾਹੀ ਜ਼ਰੂਰ ਵਰਤਦੇ ਨਜ਼ਰ ਆ ਰਹੇ। ਕਈ ਹਸਪੀਟਲ ਅਸੀਂ ਪਹੁੰਚੇ ਹਾਂ ਜਿੱਥੇ ਹਜੇ ਵੀ ਜਿਹੜੇ ਮਰੀਜ਼ ਨੇ ਜਾਂ ਉਹਨਾਂ ਦੇ ਨਾਲ ਹੈ, ਉਹ ਹਜੇ ਵਿਦਆਊਟ ਮਾਸਕ ਜ਼ਰੂਰ ਵੇਖਣ ਨੂੰ ਮਿਲ ਰਹੇ। ਹਾਲਾਂਕਿ ਡਾਕਟਰਸ ਜਾਂ ਫਿਰ ਮੈਡੀਕਲ ਟੀਮ ਲਗਾਤਾਰ ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਤੁਸੀਂ ਮਾਸਕ ਜ਼ਰੂਰ ਲਾਓ, ਪੇਸ਼ੈਂਟ ਹੋਵੇ ਜਾਂ ਪੇਸ਼ੈਂਟ ਦੇ ਨਾਲ ਹੋ, ਕਿਉਂਕਿ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਅਚਾਨਕ ਇਹ ਫੈਲਦਾ ਹੈ ਔਰ ਜਿਹੜੇ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਪ੍ਰੋਬਲਮਸ ਹੈ ਉਹ ਤਾਂ ਜ਼ਰੂਰ ਲਾਣ, ਲੇਕਿਨ ਉਹਦੇ ਨਾਲ ਜਿਹੜੇ ਹੈ ਉਹਨਾਂ ਨੂੰ ਵੀ ਲਾਉਣ ਦੀ ਐਡਵਾਈਜ਼ਰੀ ਸਲਾਹ ਦਿੱਤੀ ਗਈ ਹੈ। ਮੋਹਾਲੀ ਦੇ ਨਾਲ ਨਾਲ ਚੰਡੀਗੜ੍ਹ ਦੀ ਅਸੀਂ ਗੱਲ ਕਰ ਲਈਏ, ਉੱਥੇ ਵੀ ਪੂਰੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਵਕਤ ਤੋਂ ਬਿਲਕੁਲ ਬੈੱਡਸ ਦੀ ਪ੍ਰਿਪਰੇਸ਼ਨ ਦੀ ਗੱਲ ਕਰ ਲਈਏ, ਆਕਸੀਜਨ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਦਵਾਈਆਂ ਦੀ ਗੱਲ ਕਰ ਲਈਏ, ਵਕਤ ਤੋਂ ਇੱਕ ਬਿਲਕੁਲ ਡਿਫਰੈਂਟ ਇੱਕ ਕਾਰਨਰ ਬਣਾਇਆ ਗਿਆ, ਫਲੂ ਕਾਰਨਰ। ਜੇਕਰ ਕਿਸੇ ਨੂੰ ਵੀ ਸਿੰਪਟਮਸ ਹੈ ਤਾਂ ਉਹ ਇੱਥੇ ਆ ਕੇ ਜ਼ਰੂਰ ਦਿਖਾ ਸਕਦਾ ਹੈ। ਡਾਕਟਰਸ ਦੀ ਇੱਕ ਬਿਲਕੁਲ ਅਲੱਗ ਤੋਂ ਟੀਮ ਇੱਥੇ ਬਿਠਾਈ ਗਈ।